ਧੂਰੀ ਵਿੱਚ ਸਰਪੰਚ ਹਰਦੀਪ ਸਿੰਘ ਦੌਲਤਪੁਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਟਰੈਕਟਰ ਮਾਰਚ ਕੱਢਿਆ ਗਿਆ, ਜੋ ਕਿ ਪਿੰਡ ਦੌਲਤਪੁਰ ਤੋਂ ਸ਼ੁਰੂ ਹੋ ਕੇ ਮੂਲੋਵਾਲ ਸਾਹਿਬ ਤੱਕ ਗਿਆ। ਇਸ ਮੌਕੇ ਹਰਦੀਪ ਸਿੰਘ ਦੌਲਤਪੁਰ ਨੇ ਕਿਹਾ ਕਿ ਚਾਹੇ ਇਹ ਪਾਲਿਸੀ ਸਰਕਾਰ ਨੇ ਬੀਤੇ ਕੱਲ੍ਹ ਵਾਪਸ ਲੈ ਲਈ ਹੈ, ਪਰ ਉਹਨਾਂ ਨੂੰ ਸਰਕਾਰ ਤੇ ਕੋਈ ਯਕੀਨ ਨਹੀਂ ਹੈ। ਜਦੋਂ ਤੱਕ ਸਰਕਾਰ ਵਿਧਾਨ ਸਭਾ ਵਿੱਚ ਇਸ ਦਾ ਮਤਾ ਨਹੀਂ ਪਾਸ ਕਰ ਦਿੰਦੀ, ਉਦੋਂ ਤੱਕ ਕਾਂਗਰਸੀ ਆਗੂਆਂ ਦੇ ਧਰਨੇ ਪ੍ਰਦਰਸ਼ਨ ਜਾਰੀ ਰਹਿਣਗੇ। ਉਹਨਾਂ ਕਿਹਾ ਕਿ ਉਹ ਆਪਣੇ ਉਲੀਕੇ ਪ੍ਰੋਗਰਾਮ ਦੇ ਤਹਿਤ ਇਹ ਟਰੈਕਟਰ ਮਾਰਚ ਕਰ ਰਹੇ ਹਨ। ਉਹ ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਨ ਕਿ ਪੰਜਾਬ ਦੇ ਕਿਸਾਨਾਂ ਨੂੰ ਇਹ ਪਾਲਿਸੀ ਕਦੇ ਵੀ ਮਨਜ਼ੂਰ ਨਹੀਂ ਹੈ ਅਤੇ ਸਰਕਾਰ ਨੂੰ ਹਰ ਹਾਲਤ ਵਿੱਚ ਇਹ ਵਿਧਾਨ ਸਭਾ ਵਿੱਚ ਮਤਾ ਪਾ ਕੇ ਪਾਲਿਸੀ ਵਾਪਸ ਲੈਣੀ ਹੋਵੇਗੀ।
ਅਸੀਂ ਵਿਧਾਨ ਸਭਾ 'ਚ ਮਤਾ ਪਵਾਉਣਾ, ਅਸੀਂ ਵਿਧਾਨ ਸਭਾ 'ਚ ਮਤਾ ਪਵਾਉਣਾ ਗਾ ਇਹ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕਰਨ ਲਈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਸਰਪੰਚ ਪਿੰਡ ਦੌਲਤਪੁਰ ਤੋਂ। ਅੱਜ ਅਸੀਂ ਇੱਕ ਟਰੈਕਟਰ ਮਾਰਚ ਕੱਢ ਰਹੇ ਹਾਂ ਜੀ, ਪਿੰਡ ਦੌਲਤਪੁਰ ਤੋਂ ਚੱਲ ਕੇ ਮੂਲਵਾਲ ਸਾਹਿਬ ਤੱਕ। ਅਸੀਂ ਸੋਚਿਆ ਗੁਰਦੁਆਰਾ ਮੰਜੀ ਸਾਹਿਬ ਮੂਲਵਾਲ ਜਾ ਕੇ ਅਰਦਾਸ ਕਰਾਉਣੀ ਹੈ, ਅਰਦਾਸ ਬੇਨਤੀ ਕਰਨੀ ਹੈ ਕਿ ਇਹਨਾਂ ਲਾਲਚੀ ਸਰਕਾਰਾਂ ਨੂੰ ਮਾਲਕ ਤੂੰ ਹੀ ਇਹਨਾਂ ਨੂੰ ਸਮੱਤ ਬਖਸ਼, ਇਹਨਾਂ ਦੇ ਦਿਮਾਗ 'ਚ ਪਾ ਕਿ ਜਿਹੜੇ ਪੰਜਾਬ ਨੇ ਤੁਹਾਨੂੰ ਐਡਾ ਵੱਡਾ ਰੁਤਬਾ ਦਿੱਤਾ, ਤੁਹਾਨੂੰ ਫਰਸ਼ ਤੋਂ ਚੱਕ ਕੇ ਅਰਸ਼ ਤੇ ਲੈ ਗਏ, ਅੱਜ ਤੁਸੀਂ ਉਹਨਾਂ ਨੂੰ ਹੀ ਲੁੱਟ ਰਹੇ ਹੋਗੇ, ਉਹਨਾਂ ਨੂੰ ਲੁੱਟਣ ਦੀ ਨੀਤੀ ਬਣਾ ਰਹੇ ਹੋਗੇ। ਤਾਂ ਸਾਨੂੰ ਇਹ ਬਾਈ ਜੀ ਨੀਤੀ ਮਨਜ਼ੂਰ ਨਹੀਂ, ਤਾਂ ਹੀ ਅੱਜ ਘਰ ਘਰ ਚੋਂ ਆਵਾਜ਼ ਉੱਠੀ ਹੈਗੀ। ਆ ਤੁਸੀਂ ਦੌਲਤਪੁਰ ਦੀਆਂ ਸੜਕਾਂ ਤੇ ਦੇਖ ਹੀ ਰਹੇ ਹੋ ਵੀ ਕਿੰਨਾ ਟਰੈਕਟਰ ਪਹੁੰਚ ਚੁੱਕਿਆ ਜਿਹੜਾ ਹਜੇ ਤੱਕ ਆ ਰਿਹਾ। ਇਸ ਚੀਜ਼ ਦਾ ਸਬੂਤ ਹੈ ਕਿ ਸਾਨੂੰ ਇਹ ਬਿੱਲ ਤੁਹਾਡੇ ਕਦੇ ਮਨਜ਼ੂਰ ਨਹੀਂ ਹੈਗੇ।
ਸਰਕਾਰ ਨੇ ਪਾਲਿਸੀ ਦਾ ਵਾਪਸ ਲੈ ਲਈ।
ਬਾਈ ਜੀ ਪਾਲਿਸੀ ਵਾਪਸ ਲੈ ਲਈ ਮੋਦੀ ਸਾਹਿਬ ਨੇ ਵੀ, ਦਿੱਲੀ ਜਦੋਂ ਅਸੀਂ ਬੈਠੇ ਸੀ ਨਾ ਉਦੋਂ ਵਾਪਸ ਲੈ ਲਈ, ਤੇ ਪਰ ਐਮਐਸਪੀ ਪਿੱਛੇ ਅਸੀਂ ਅੱਜ ਤੱਕ ਰੁਲਦੇ ਫਿਰਦੇ ਹਾਂ। ਜਿੰਨਾ ਚਿਰ ਇਹ ਵਿਧਾਨ ਸਭਾ 'ਚ ਮਤਾ ਨਹੀਂ ਪੈਂਦਾ, ਅਸੀਂ ਕਿਵੇਂ ਮੰਨ ਲਈਏ ਵਾਪਸ ਲੈ ਲਈਏ? ਤਾਂ ਬਿਆਨ ਹੈ ਇੱਕ, ਅਸੀਂ ਉਸ ਚੀਜ਼ ਨੂੰ ਕਦੇ ਨਹੀਂ ਕਬੂਲਾਂਗੇ। ਜਦੋਂ ਵਿਧਾਨ ਸਭਾ 'ਚ ਪਾਸ ਹੋ ਗਿਆ ਤਾਂ ਅਸੀਂ ਮੰਨ ਲਾਂਗੇ ਜੀ। ਅਸੀਂ ਉਨਾ ਚਿਰ ਰੋਸ ਇਹਦਾ ਜਾਰੀ ਰੱਖਾਂਗੇ, ਜਤਾਉਂਦੇ ਰਹਾਂਗੇ, ਇਹ ਆਵਾਜ਼ ਉੱਠਦੀ ਰਹੂਗੀ ਕਿ ਸਾਨੂੰ ਇਹ ਬਿੱਲ ਮਨਜ਼ੂਰ ਨਹੀਂ, ਵਾਪਸ ਲਓ।
ਵਜ੍ਹਾ ਕੀ ਮੰਨਦੇ ਹੋ ਤੁਸੀਂ ਇਹਦੀ?
ਲਾਲਚ ਬਾਈ, ਲਾਲਚ। ਵਜ੍ਹਾ ਇਹੀ ਹੈ, ਪੰਜਾਬ ਜਿਹੜਾ ਅੱਜ ਪੰਜਾਬ ਆਕੜ ਕੇ ਬੋਲਦਾ ਹੈ, ਪੰਜਾਬ ਦੇ ਵਿੱਚ ਮੜਕ ਹੈ, ਉਹ ਜਰੀ ਨਹੀਂ ਜਾਂਦੀ ਕਿਸੇ ਤੋਂ। ਜਿਹੜੇ ਪੰਜਾਬ ਦੇ ਲੋਕ ਹਰੇਕ ਚੀਜ਼ ਲਈ ਉੱਠ ਕੇ ਖੜ ਜਾਂਦੇ ਨੇ, ਉਹ ਜਰਿਆ ਨਹੀਂ ਜਾਂਦਾ। ਇਸ ਚੀਜ਼ ਕਰਕੇ ਇਹਨਾਂ ਨੇ ਪੰਜਾਬ ਨੂੰ ਖਤਮ ਕਰਨਾ, ਕਮਜ਼ੋਰ ਕਰਨਾ, ਤੋੜਨਾ, ਗਰੀਬ ਕਰਨਾ। ਸਾਨੂੰ ਨਹੀਂ ਲੋੜ ਹੈਗੀ ਅਮੀਰ ਹੋਣ ਦੀ ਬਾਈ ਜੀ। ਸਾਡੇ ਕੋਲੇ ਜਿਹੜੇ ਸਾਡੀ ਜ਼ਮੀਨਾਂ ਦੇ ਟੁਕੜੇ ਨੇ, ਇਹ ਰਹਿਣ ਦਿਓ। ਸਾਡਾ ਕਿਸਾਨ ਮਜ਼ਦੂਰ ਦਾ ਏਕਾ ਰਹਿਣ ਦਿਓ, ਭਾਈਚਾਰਾ ਰਹਿਣ ਦਿਓ ਸਾਡਾ, ਜਿਹੜਾ ਤੁਸੀਂ ਤੋੜਨ ਲੱਗੇ ਹੋਏ ਹੋ। ਸਾਨੂੰ ਨਹੀਂ ਚਾਹੀਦਾ ਤੁਹਾਡਾ ਪੈਸਾ। ਤੁਸੀਂ ਆਪਦੀ ਆਜ਼ਾਦੀ ਲੈ ਲਓ ਦਿੱਲੀ ਤੋਂ ਪਹਿਲਾਂ। ਤੁਸੀਂ ਉਹਨਾਂ ਦੇ ਗੁਲਾਮ ਹੋ, ਉਹਨਾਂ ਦੀਆਂ ਬਣਾਈਆਂ ਹੋਈਆਂ ਨੀਤੀਆਂ ਤੇ ਤੁਸੀਂ ਚੱਲ ਰਹੇ ਹੋ, ਉਹ ਪੰਜਾਬ ਤੇ ਥੋਪ ਰਹੇ ਹੋ। ਯਾਰ ਪੰਜਾਬ ਨੇ ਤੁਹਾਨੂੰ ਕਿੱਡਾ ਮਾਣ ਬਖਸ਼ਿਆ, ਉਹ ਤਾਂ ਦੇਖ ਲਓ ਇੱਕ ਵਾਰੀ।
ਅੱਜ ਨੌਜਵਾਨਾਂ ਦਾ ਭਾਰੀ ਉਤਸ਼ਾਹ ਮਿਲ ਰਿਹਾ ਤੁਹਾਨੂੰ ਦੇਖਣ ਨੂੰ, ਪਿਆਰ ਮਿਲ ਰਿਹਾ, ਕੀ ਕਹੋਗੇ?
ਬਾਈ ਜੀ, ਇਹ ਪਹਿਲੀ ਗੱਲ ਤਾਂ ਚਲੋ ਮੈਂ ਤਾਂ ਕੌਣ ਹੁੰਨਾ, ਇਹ ਸਾਰਿਆਂ ਨੂੰ ਇਸ ਚੀਜ਼ ਦੀ ਸਮਝ ਪੈ ਚੁੱਕੀ ਹੈ ਵੀ ਜਿਹੜੀਆਂ ਅੱਜ ਆਪਣੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਨੇ, ਆਪਣੇ ਤੇ ਬਿਲੇ ਥੋਪੇ ਜਾ ਰਹੇ ਨੇ, ਬਹੁਤ ਗਲਤ ਨੇ, ਉਸ ਦੇ ਵਿਰੋਧ ਵਿੱਚ ਇਹ ਆ ਰਹੇ ਨੇ।
ਅੱਜ ਸਰਪੰਚ ਹਰਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਹਲਕਾ ਧੂਰੀ ਦੇ ਵਿੱਚ ਜਿਹੜਾ ਇਹ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਉਂਕਿ ਇਹ ਇੱਕ ਰੋਸ ਮਾਰਚ ਆ। ਜਿਹੜੀ ਵੀ ਲੈਂਡ ਪੂਲਿੰਗ ਪਾਲਿਸੀ ਇਹ ਸਰਕਾਰ ਲੈ ਕੇ ਆਈ ਸੀ, ਭਾਵੇਂ ਇਹ ਰਾਤ ਇਹਨਾਂ ਨੇ ਐਲਾਨ ਕਰਿਆ ਵੀ ਸੀ ਵਾਪਸ ਲੈ ਲਈ, ਪਰ ਜਿੰਨਾ ਚਿਰ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹਨੂੰ ਰੱਦ ਨਹੀਂ ਕੀਤਾ ਜਾਂਦਾ, ਵਿਧਾਨ ਸਭਾ ਦੇ ਵਿੱਚ ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਕਿਵੇਂ ਮੰਨ ਲਈਏ ਕਿ ਇਹ ਰੱਦ ਕਰ ਦਿੱਤੀ? ਇਹ ਯੂ ਟਰਨ ਸਰਕਾਰ ਆ, ਹਮੇਸ਼ਾ ਹਰ ਗੱਲ ਤੇ ਯੂ ਟਰਨ ਲੈਂਦੀ ਆ, ਪਰ ਇਹ ਅਸੀਂ ਵਿਧਾਨ ਸਭਾ ਦੇ ਵਿੱਚ ਜਿਹੜਾ ਇਹ ਬਿੱਲ ਆ ਉਹ ਰੱਦ ਕਰਾ ਕੇ ਹਟਾਂਗੇ। ਸੋ ਉਹਦੇ ਸੰਬੰਧ ਦੇ ਵਿੱਚ ਇਹ ਪੂਰੇ ਸਮੁੱਚੇ ਹਲਕਾ ਧੂਰੀ ਦੇ ਵਿੱਚ ਹਰਦੀਪ ਸਿੰਘ ਦੌਲਤਪੁਰ ਦੀ ਅਗਵਾਈ ਦੇ ਵਿੱਚ ਜਿਹੜਾ ਅਸੀਂ ਇਹ ਰੋਸ ਮਾਰਚ ਕਰ ਰਹੇ ਹਾਂ ਟਰੈਕਟਰਾਂ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ। ਤੇ ਸਰਕਾਰ ਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਜੀ, ਜਿਹੜੇ ਵੀ ਫੈਸਲੇ ਲੈਣੇ ਹੁੰਦੇ ਨੇ ਲੋਕ ਹਿਤੈਸ਼ੀ ਫੈਸਲੇ ਲੈਣੇ ਚਾਹੀਦੇ ਨੇ ਤੇ ਲੋਕਾਂ ਨਾਲ ਸਲਾਹ ਮਸ਼ਵਰੇ ਕਰਕੇ ਲੈ ਕੇ ਲੈਣੇ ਚਾਹੀਦੇ ਨੇ, ਕਿਉਂਕਿ ਦੇਖਿਆ ਆਪਾਂ ਨੇ ਅਨੇਕਾਂ ਜਿੰਨੇ ਵੀ ਮਸਲੇ ਸੀਗੇ ਸਾਰੇ ਮਸਲਿਆਂ ਤੇ ਸਰਕਾਰ ਨੇ ਐਂਡ ਤੇ ਯੂ ਟਰਨ ਲੈਤੀ ਆ ਜਦੋਂ ਜਿਹੜੇ ਲੋਕਾਂ ਦਾ ਗੁੱਸਾ ਦੇਖ ਕੇ। ਸੋ ਹਮੇਸ਼ਾ ਅੱਗੇ ਵਾਸਤੇ ਵੀ ਜੋ ਵੀ ਫੈਸਲੇ ਲੈਣੇ ਹੁੰਦੇ ਨੇ ਲੋਕਾਂ ਦੀ ਰਾਏ ਕਰਕੇ ਲੈਣੇ ਚਾਹੀਦੇ ਨੇ, ਕਿਉਂਕਿ ਇਹੋ ਜਿਹੇ ਜਿਹੜੇ ਕਾਨੂੰਨ ਨੇ ਉਹ ਲੋਕਾਂ ਨੂੰ ਤੇ ਪੰਜਾਬ ਨੂੰ ਉਜਾੜਨ ਵਾਲੇ ਕਾਨੂੰਨ ਲੈ ਕੇ ਆਉਂਦੀ ਆ ਹਮੇਸ਼ਾ ਇਹ ਸਰਕਾਰ ਦਿੱਲੀ ਦੀ ਸ਼ਹਿ ਤੇ। ਸੋ ਇਹੋ ਜਿਹੇ ਕਾਨੂੰਨ ਅਸੀਂ ਬਿਲਕੁਲ ਵੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਇਸ ਲੈਣ ਦੀ ਹੁਣ ਲੋਕਾਂ ਦੀ, ਲੋਕ ਉੱਠ ਖੜੇ ਜੀ, ਘਰਾਂ ਚੋਂ ਲੋਕ ਉੱਠ ਖੜੇ, ਸਾਰੇ ਲੋਕ ਇਹੀ ਪੁਕਾਰ ਕਰ ਰਹੇ ਨੇ ਜਿਹੜੀ ਲੈਂਡ ਪੂਲਿੰਗ ਆ ਇਹ ਕਿਸਾਨਾਂ ਨੂੰ ਉਜਾੜਨ ਦੇ ਲਈ ਬਣਾਈ ਗਈ ਆ, ਇਹ ਮਤਲਬ ਦਿੱਲੀ ਦੀ ਸ਼ਹਿ ਦੇ ਉੱਤੇ ਬਣਾਈ ਗਿਆ। ਸੋ ਰੋਸ ਦੇਖ ਕੇ ਪੂਰੇ ਪੰਜਾਬ ਦੇ ਘਰ ਘਰ ਦਾ ਰੋਸ ਦੇਖ ਕੇ ਜਿਹੜਾ ਇਹਨਾਂ ਨੂੰ ਇਹ ਸਟੈਪ ਆ ਉਹ ਬੈਕ ਕਰਨਾ ਪਿਆ।
ਸਰਕਾਰ ਕਹਿੰਦੀ ਸੀ ਬਹੁਤ ਵਧੀਆ ਕਾਨੂੰਨ ਨੇ ਇਹ ਪਾਲਿਸੀ ਆ।
ਜੇ ਬਹੁਤ ਵਧੀਆ ਕਾਨੂੰਨ ਹੁੰਦੇ ਤਾਂ ਸਰਕਾਰ ਨੂੰ ਫਿਰ ਰਾਤ ਵਾਪਸ ਲੈਣ ਦੀ ਕੀ ਲੋੜ ਪੈਗੀ ਮੰਨ ਲਓ ਜੇਕਰ, ਕਿਉਂਕਿ ਲੋਕ ਹੀ ਸੱਚਾਈ ਹੁੰਦੇ ਨੇ, ਲੋਕ ਹੀ ਸੀਸਾ ਹੁੰਦੇ ਨੇ। ਲੋਕ ਜਦੋਂ ਸੱਚਾਈ ਦਿਖਾਉਂਦੇ ਨੇ, ਸੀਸਾ ਦਿਖਾਉਂਦੇ ਨੇ ਅੱਗੇ ਮੰਨ ਲਓ, ਤਾਂ ਉਹੀ ਚੀਜ਼ਾਂ ਸੱਚ ਹੁੰਦੇ ਨੇ। ਲੋਕਾਂ ਨੇ ਆਪਦਾ ਸੀਸਾ ਦਿਖਾਇਆ ਸਮਾਜ ਦੇ ਵਿੱਚ, ਜਿਹੜੀ ਲੈਂਡ ਪੂਲਿੰਗ ਇਹ ਪਾਲਿਸੀ ਗਲਤ ਆ ਗਈ, ਸੋ ਤਾਂ ਕਰਕੇ ਸਰਕਾਰ ਨੂੰ ਸੇਕ ਲੱਗਿਆ ਇਹ ਗੱਲ ਦਾ ਕਿ ਲੋਕ ਜਿਹੜੇ ਪੰਜਾਬ ਦੇ ਉੱਠ ਖੜੇ ਉਹ ਇਹ ਪਾਲਿਸੀ ਦੇ ਵਿਰੁੱਧ ਨੇ।
ਹਾਂਜੀ, ਮੇਰਾ ਨਾਮ ਗੁਰਸੇਵ ਸਿੰਘ ਸਰਪੰਚ ਜੀ। ਮੇਰੇ ਵੱਡੇ ਭਰਾ ਹਰਦੀਪ ਦੌਲਤਪੁਰ ਜੋ ਧੂਰੀ ਤੋਂ ਇਸ ਜੋ ਰੈਲੀ ਹੈ ਕਾਲ ਨੂੰ ਅਗਵਾਈ ਕਰ ਰਹੇ ਨੇ। ਜੋ ਤੁਹਾਨੂੰ ਪਤਾ ਹੀ ਹੈ ਇਹ ਕਰਨ ਦੀ ਨੌਬਤ ਕੀ ਆਈ, ਕਿਉਂਕਿ ਪਿਛਲੇ ਦਿਨੀ ਪੰਜਾਬ ਸਰਕਾਰ ਦਿੱਲੀ ਵਾਲਿਆਂ ਦੇ ਹੱਥ ਗੋਲੇ ਬਣ ਕੇ ਇੱਕ ਬਹੁਤ ਜ਼ਿਆਦਾ ਭਿਆਨਕ, ਕਹਿੰਦਾ ਮੈਂ ਤਾਂ, ਜੋ ਕਿਸਾਨ ਮਾਰੂ ਨੀਤੀ ਲੈ ਕੇ ਆਈ ਸੀ, ਲੈਂਡ ਪੂਲਿੰਗ ਨੀਤੀ, ਉਸ ਦੇ ਵਿਰੋਧ ਦੇ ਵਿੱਚ ਰੱਖੀ ਗਈ ਹੈ। ਤੇ ਹਾਲਾਂਕਿ ਕੱਲ ਗੌਰਮੈਂਟ ਨੇ ਜਾਂ ਉਹਨਾਂ ਦੇ ਜੋ ਨੁਮਾਇੰਦੇ ਨੇ ਉਹਨਾਂ ਵੱਲੋਂ ਇਹ ਕਿਹਾ ਵੀ ਗਿਆ ਵੀ ਪਿੱਛੇ ਹਟ ਗਈ ਹੈ ਸਰਕਾਰ, ਪਰ ਸਾਨੂੰ ਸਰਕਾਰ ਤੇ ਇਸ ਗੱਲ ਤੇ ਪੂਰਨ ਵਿਸ਼ਵਾਸ ਨਹੀਂ ਹੈਗਾ ਕਿ ਉਹ ਪਿੱਛੇ ਹਟ ਗਏ ਨੇ। ਅਸੀਂ ਸਾਡੀ ਇਸ ਕਾਲ ਨੂੰ ਅੱਜ ਉਸੇ ਤਰੀਕੇ ਨਾਲ ਪੂਰਨ ਤੌਰ ਤੇ ਜਿੱਥੋਂ ਪ੍ਰੋਗਰਾਮ ਬਣਿਆ ਉੱਥੇ ਤੱਕ ਲੈ ਕੇ ਜਾਵਾਂਗੇ ਤੇ ਬਾਅਦ ਦੇ ਵਿੱਚ ਗੁਰੂ ਘਰ ਜਾ ਕੇ ਅਰਦਾਸ ਕਰਾਵਾਂਗੇ ਕਿ ਇਹ ਵਾਹਿਗੁਰੂ ਇਹਨਾਂ ਨੂੰ ਮੱਤ ਬਖਸ਼, ਜਿਨ੍ਹਾਂ ਨੂੰ ਪੰਜਾਬ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਪੂਰੇ ਪੰਜਾਬ ਨੇ ਇਹਨਾਂ ਨੂੰ ਐਡਾ ਵੱਡਾ ਬਹੁਮਤ ਦਿੱਤਾ ਸੀਗਾ, ਇਹਨਾਂ ਨੂੰ ਇਹ ਮੱਤ ਬਖਸ਼ ਕਿ ਇਹ ਪੰਜਾਬ ਦੇ ਰਾਖੇ ਬਣਨ, ਨਾ ਕਿ ਪੰਜਾਬ ਨੂੰ ਇਹ ਡਾਕਾ ਮਾਰਨ ਦਿੱਲੀ ਵਾਲਿਆਂ ਦੀ ਸ਼ਹਿ ਤੇ।